ਦਾ ਰੁਖ ਕਰਦੇ ਹਾਂ ਅਸੀਂ। ਅਗਲੀ ਖਬਰ ਅਸੀਂ ਲੈ ਰਹੇ ਹਾਂ ਕੋਟਾ ਸ਼ਹਿਰ ਤੋਂ, ਜਿੱਥੇ ਕਿ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤੁਹਾਨੂੰ ਦੱਸ ਦਈਏ ਕਿ ਕੋਟਾ ਦੇ ਹਨੂੰਮਾਨ ਨਗਰ ਦੇ ਸਰਕਾਰੀ ਸਕੂਲ ਦੇ ਕੋਲ ਘਰ ਦੇ ਵਿੱਚ ਚੋਰ ਸਕੂਲ ਦੇ ਰਸਤੇ ਰਾਹੀਂ ਘਰ ਦੇ ਵਿੱਚ ਵੜੇ ਅਤੇ ਚੋਰਾਂ ਦੇ ਵੱਲੋਂ ਅਲਮਾਰੀ ਤੋੜ ਕੇ 5000 ਰੁਪਏ ਦੀ ਨਗਦ ਰਾਸ਼ੀ ਅਤੇ ਐਲਈਡੀ ਅਤੇ ਹੋਰ ਸਮਾਨ ਵੀ ਚੋਰੀ ਕੀਤਾ ਗਿਆ ਅਤੇ ਤੁਹਾਨੂੰ ਦੱਸ ਦਈਏ ਕਿ ਕੋਟਾ ਦੀ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।